ਅੱਗੇ ਫੜ ਕੇ ਇਸ ਤਰ੍ਹਾਂ ਖਲੋ ਸਾਰੇ, ਇਸ ਤਰ੍ਹਾਂ ਫੜੋ। ਵੱਧ ਤੋਂ ਵੱਧ 4 ਵਜੇ ਤੱਕ ਪਹਿਲਾਂ ਪਹਿਲਾਂ ਖਾ ਹੀ ਲਈਏ। ਹਾਲੇਲੂਇਆ। ਤੇ ਪਕੌੜਾ ਖਾ ਕੇ ਭੁੱਖ ਨਹੀਂ ਵੈਸੇ ਲੱਗੀ ਹੋਣੀ। ਹਾਂਜੀ, ਇਸ ਕਰਕੇ ਥੋੜ੍ਹੀ ਦੇਰ ਹੋਰ ਵਚਨ ਹੋਣਾ ਪ੍ਰਭੂ ਦਾ। ਵਚਨ ਦਾ ਪ੍ਰੋਗਰਾਮ ਐਵੇਂ ਚੱਲਦਾ ਰਹੇ। ਫੇਰ ਵੀ ਸਾਨੂੰ ਲਗਾਤਾਰ ਸਪੈਸ਼ਲ ਬੁਲਾਉਂਦੇ ਨੇ ਕਿ ਪਾਸਟਰ ਜੀ ਸਪੈਸ਼ਲ ਆਓ ਤੇ ਪ੍ਰਭੂ ਦੀ ਮਹਿਮਾ ਕਰਕੇ ਜਾਓ। ਉਸ ਦੇ ਵਿੱਚ ਲਗਾਤਾਰ ਜਿਹੜੇ ਰਾਤ ਨੂੰ 11, 12, 1 ਵਜੇ ਤੱਕ ਵੀ ਜਾਣ ਵਾਲਾ ਫੈਮਿਲੀ ਆ ਤੋਂ ਫੋਟੋ ਕਰ ਲਓ ਜੀ।
ਹੱਥ ਰੱਖੋ ਮਹਾਰਾਜ।
Thank you. ਨਹੀਂ ਆ।
25 ਦਸੰਬਰ, ਬੱਲੇ, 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 ਬੱਲੇ।
ਹੱਥਾਂ ਨੂੰ ਉੱਪਰ ਉਠਾ ਕੇ। ਬੱਲੇ ਬੱਲੇ। 25 ਦਸੰਬਰ, ਬੱਲੇ ਬੱਲੇ।
ਦੁਨੀਆ ਦੇ ਹਾਲ ਤੋਂ। ਨਬੀਆਂ ਨੇ ਕਿਹਾ ਜੋ ਹਜ਼ਾਰਾਂ ਸਾਲ ਤੋਂ, ਜਾਣੂ ਸੀ ਖੁਦਾ ਦੁਨੀਆ ਦੇ ਹਾਲ ਤੋਂ। ਬੀਮਾਰਾਂ ਲਈ।
ਉਹ ਅੰਗੂਠੀ ਮੈਂ ਕਿਹਾ ਪੂਰੇ ਗੁੜ ਤੇ ਪੈ ਜਾਣੀ ਹੁਣ। ਇਸ ਤੋਂ ਬਾਅਦ ਫੈਮਿਲੀ ਆਈ ਜਾਣ। ਸਿਸਟਰ ਗੁੜੀਆ, ਸਿਸਟਰ ਰਾਣੀ, ਦੋਨੋਂ ਇਕੱਠੇ ਆ ਜਾਓ।
ਸਾਹਮਣੇ ਵੀਰੇ ਵੇਖਿਓ।
ਲੱਗਾ ਉੱਤੇ ਉੱਤੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਲਿਆ। ਰੈਡੀ? ਰੈਡੀ? ਚਲੋ ਜੀ, ਚਲੋ ਜੀ, ਠਾ ਕਰ ਦੋ। ਠਾ, ਇੱਕ ਠਾ, ਦੋ ਠਾ, ਤਿੰਨ ਠਾ, ਹੁਣ ਆਇਓ। ਜਿਨ੍ਹਾਂ ਜਿਨ੍ਹਾਂ ਦੇ ਨਾਮ ਅਨਾਉਂਸ ਕਰਾਂਗੇ, ਪਲੀਜ਼ ਅੱਗੇ ਆਉਂਦੇ ਜਾਣਾ ਤੇ ਇੱਕ ਗਿਫਟ ਆਪਣੇ ਘਰਾਂ ਵਿੱਚ ਲੈ ਕੇ ਖਾਣਾ ਖਾ ਕੇ ਤੇ ਪਚਾ ਕੇ ਵੀ ਭੰਗੜਾ ਪਾ ਕੇ ਜਾ ਸਕਦੇ ਹੋ। ਹਾਲੇਲੂਇਆ। ਲਓ ਜੀ, ਜੇ ਕੋਈ ਗਿਫਟ ਵਾਲਾ ਰਹਿ ਗਿਆ, ਜਿਹਨਾਂ ਦੇ ਘਰ ਦੇ ਵਿੱਚ ਗਿਫਟ। ਚਲੋ ਜੀ, ਭੁੱਖ ਲੱਗੀ ਹੈ, ਰੋਟੀ ਖਾਓ। ਸਿਸਟਰ ਮਾਲਾ।
ਨੇ ਖਾ ਲਾ, ਖਾ ਲਾ।
ਸਾਥ ਦਿੱਤਾ ਵਾ।
ਇਕੱਲੇ ਦੀ ਖਿੱਚ। ਹਾਂ, ਇਕੱਲੇ ਦੀ। ਚੰਗੇ ਲੱਗੇ।
ਸਾਡੇ ਨਾਲ ਘੁਲੇ ਮਿਲੇ ਸਾਡੇ ਮਿੱਤਰ ਐਮਐਲਏ ਸਾਹਿਬ।
ਹਾਲੇਲੂਇਆ। ਬਹੁਤ ਬਹੁਤ ਮੁਬਾਰਕਾਂ ਅੱਜ ਦੇ ਵੱਡੇ ਦਿਨ ਦੀਆਂ ਮੇਰੇ ਵੱਲੋਂ ਔਰ ਪੂਰੇ ਸ਼ਹਿਰ ਵਾਸੀਆਂ ਵੱਲੋਂ ਆਪ ਜੀ ਨੂੰ। ਦਾ ਵੱਡਾ ਦਿਨ ਕਦੋਂ ਆਵੇ ਤੇ ਅਸੀਂ ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕਰੀਏ। ਇਹਦਾ ਆਪਣਾ ਹੀ ਨਸ਼ਾ, ਇੱਕ ਆਪਣੀ ਖੁਸ਼ਬੂ ਆ ਇਸ ਦਿਨ ਦੀ। ਬਚਪਨ ਤੋਂ ਮੈਂ ਜੁੜਿਆ ਈਸਾਈ ਧਰਮ ਦੇ ਨਾਲ, ਇਸ ਕਰਕੇ ਤੋਂ ਮੇਰਾ ਬੇਟਾ ਵੀ ਪੜ੍ਹਦਾ, DCS school ਸ਼ਿਮਲੇ ਪੜ੍ਹਿਆ, ਕ੍ਰਿਸਚਨ ਧਰਮ ਨੂੰ ਜਾਣਦੇ ਆ, ਕ੍ਰਿਸਚਨ ਸਕੂਲ, ਔਰ ਬੜਾ ਖੂਬਸੂਰਤ ਇੱਕੋ ਹੀ ਪੈਗਾਮ ਦਿੰਦਾ ਧਰਮ। ਵੈਸੇ ਤੇ कोई मजहब नहीं सिखाता आपस में बैर रखना, ਸਭ ਧਰਮ ਇੱਕ ਨੇ, ਇੱਕੋ ਹੀ ਸੰਦੇਸ਼ ਹੈ ਹਰ ਧਰਮ ਦਾ ਕਿ ਮਾਨਵਤਾ ਨੂੰ ਮਾਨਵਤਾ ਨਾਲ ਪਿਆਰ ਕਰੋ, ਇਨਸਾਨ ਦਾ ਇਨਸਾਨ ਨਾਲ ਭਾਈਚਾਰਾ ਹੋਵੇ, ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹੋਈਏ। ਜ਼ਿੰਦਗੀ ਦਾ ਸਫ਼ਰ ਮਹਿਜ ਪਤਾ ਨਹੀਂ ਲੱਗਦਾ ਕਦੋਂ ਨਿਕਲ ਜਾਂਦਾ, ਇਨਸਾਨ ਚਲੇ ਜਾਂਦਾ, ਪਰ ਉਹਦੀ ਖੁਸ਼ਬੂ ਚੰਗੇ ਕੀਤੇ ਕੰਮਾਂ ਦੀ ਜ਼ਰੂਰ ਰਹਿ ਜਾਂਦੀ ਹੈ। ਗੁਆਂਢੀ ਗੁਆਂਢੀ ਦੇ ਕੰਮ ਆਇਆ ਕਰੋ। ਮੈਂ ਹਰ ਸਭਾ 'ਚ ਕਹਿੰਦਾ, ਕਿਸੇ ਵੇਲੇ ਜਦੋਂ ਕਿਸੇ ਦੁਖੀ ਦਾ ਸਹਾਰਾ ਬਣੋਗੇ ਨਾ ਜਾ ਕੇ, ਤੇ ਦੇਖਿਓ ਤੁਹਾਨੂੰ ਵੀ ਕਿੰਨੀ ਸ਼ਾਂਤੀ ਮਿਲਦੀ ਤੇ ਅਗਲੇ ਦਾ ਵੀ ਦੁੱਖ ਅੱਧਾ ਰਹਿ ਜਾਂਦਾ।
ਸੁਣ ਲਾ।
ਦੁੱਖ ਸੁੱਖ ਤੇ ਜ਼ਿੰਦਗੀ ਦੇ ਦੋ ਹਿੱਸੇ ਨੇ, ਜਿਹਦਾ ਅੱਜ ਦਿਨ ਹੈ ਉਹਦੇ ਦਿੱਤੇ ਗਿਫਟ ਨੇ, ਦੁੱਖ ਵੀ ਸੁੱਖ ਵੀ। ਹੌਸਲੇ ਨਾਲ ਆਪਣਾ ਜੀਵਨ ਬਸਰ ਕਰੀਏ, ਆਪਣੇ ਬੱਚਿਆਂ ਵੱਲ ਤਵੱਜੋ ਦਈਏ, ਪੜ੍ਹਾਈ ਲਿਖਾਈ ਵੱਲ ਉਹਨਾਂ ਦਾ ਧਿਆਨ ਰੱਖੀਏ, ਸਮਾਜ ਦੇ ਵਿੱਚ ਇੱਕ ਚੰਗਾ ਵਾਤਾਵਰਨ ਰਵੇ, ਅੱਛੇ ਕੰਮ ਕਰੀਏ। ਇਹ ਮੈਂ ਕਹਿਣਾ ਚਾਹਾਂਗਾ ਅੱਜ ਦੇ ਦਿਨ ਤੇ ਸਾਨੂੰ ਉਹਨਾਂ ਦੇ ਆਦਰਸ਼ਾਂ ਤੇ ਉਹਨਾਂ ਦੇ ਰਸਤੇ ਜਿਹੜੇ ਅਪਣਾਏ ਨੇ, ਦਿੱਤੇ ਨੇ, ਉਹਨਾਂ ਤੇ ਚੱਲਣ ਦੀ ਲੋੜ ਹੈ। ਹੋ ਜਾਏਗਾ ਸਾਡਾ ਸਾਰਿਆਂ ਦਾ। ਪਾਸਟਰ ਸੈਮ ਜੀ, ਆਪ ਆਦਰਨੀय ਹੋ, ਸਾਡੇ ਬਹੁਤ ਪਿਆਰੇ ਸਾਥੀ ਨੇ, ਤੁਸੀਂ ਹਰ ਜਗ੍ਹਾ ਵਿਚਰਦੇ ਹੋ। ਮੇਰੇ ਨਾਲ ਸਾਥੀ ਮੇਰੇ ਨਰਿੰਦਰ ਤੁੰਗ ਜੀ ਵੀ ਪਹੁੰਚੇ ਨੇ। ਮੈਂ ਆਪ ਜੀ ਨੂੰ ਇੱਕ ਵਾਰੀ ਫਿਰ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਉਹਦੀ ਉਸਤਤ ਦੇ ਵਿੱਚ ਹਾਲੇਲੂਇਆ। ਲਓ ਜੀ, ਮੇਰੀਆਂ ਮੀਟਿੰਗਾਂ ਜੇ, ਸਾਡੀ ਕਾਰਪੋਰੇਸ਼ਨ ਦੇ ਇਲੈਕਸ਼ਨ ਹੈ, ਮੀਟਿੰਗਾਂ ਤੇ ਤੁੰਗ ਸਾਹਿਬ ਕਰਨਗੇ।
ਮੇਰੇ ਵਾਲ ਨਹੀਂ ਉੱਡੇ ਸਿਰ ਤੇ। ਹਲੇ ਮੇਰੇ ਟਿੰਡ ਨਹੀਂ ਪਈ ਸਿਰ ਤੇ। ਮੈਂ ਕਿਹਾ ਹਲੇ ਮੇਰੇ ਸਿਰ ਤੇ ਟਿੰਡ ਨਹੀਂ, ਹਲੇ ਮੇਰੀ ਦਾੜ੍ਹੀ ਚਿੱਟੀ ਹੋਈ।
ਥੱਕ ਤੇ ਗਏ ਸੀ ਨਾ।
ਉਹ ਤਾਂ ਵੈਸੇ ਮੇਰਾ ਬੀਪੀ ਘੱਟ ਸੀ।
ਲੈ, ਬਹਾਨਾ ਕੋਈ ਨਹੀਂ ਤੇ ਬੀਪੀ ਘੱਟ ਹੈ।
ਨਹੀਂ, ਬੀਪੀ।
ਏਦਾਂ ਹੀ ਹੁੰਦਾ।
ਜਿਸਮਾਨੀ ਉੱਡੀਆਂ ਰਹੇ ਖੁਸ਼ੀ ਮਨਾ।
ਜੈ ਮਸੀਹ ਦੀ ਜੀ। ਅੱਜ ਅਸੀਂ ਬਲੈਸਿੰਗ ਚਰਚ ਆਫ ਗਾਡ ਇਹਦੇ ਵਿੱਚ ਅਸੀਂ ਕ੍ਰਿਸਮਸ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਜੀ, ਕਰ ਰਹੇ ਹਾਂ। ਔਰ ਸਾਡੀ ਸਟੇਜ ਲੱਗੀ ਹੋਈ ਜੀ, ਪਾਸਟਰ ਸੈਮ ਚੀਦਾ ਜੀ ਸਾਡੇ ਪਾਸਟਰ ਨੇ, ਔਰ ਅਸੀਂ ਕਾਫੀ ਇੰਜੋਏ ਕਰ ਰਹੇ ਹਾਂ ਔਰ ਸਟੇਜ ਤੇ ਅਸੀਂ ਕਾਫੀ ਭਜਨ ਗਾਏ ਨੇ।
ਖੁਸ਼ੀਆਂ ਦਾ ਹੈ, ਇਹਦੇ ਬਾਰੇ ਤੁਸੀਂ ਜਿਹੜੀ ਆਈ ਸੰਗਤ ਨੂੰ ਕੀ ਸੰਦੇਸ਼ ਦੇਵੋਗੇ?
ਹਾਂਜੀ, ਅੱਜ ਦਾ ਦਿਨ ਪ੍ਰਭੂ ਯਿਸੂ ਮਸੀਹ ਦਾ ਜੀ ਜਨਮ ਹੋਇਆ ਸੀ ਔਰ ਜਿਹੜਾ ਕਿ ਮਸੀਹੀ ਭਾਈਚਾਰੇ ਵਾਸਤੇ ਹੀ ਨਹੀਂ ਆ, ਇਹ ਸਾਡੇ ਸਾਰੇ ਪੂਰੀ ਜਿਹੜੀ ਕਿ ਕਾਇਨਾਤ ਵਾਸਤੇ ਆ। ਔਰ ਕਿਉਂਕਿ ਮਸੀਹਾ ਪਰਮੇਸ਼ਵਰ ਸਭ ਦੇ ਵਾਸਤੇ ਉਹਨਾਂ ਨੇ ਜਨਮ ਲਿਆ ਹੈ, ਮੁਕਤੀਦਾਤਾ ਪਰਮੇਸ਼ਵਰ ਹੈ। ਔਰ ਖੁਦਾਵੰਦ ਦੇ ਵੱਲ ਨੂੰ ਤੁਸੀਂ ਆਓ ਤੇ ਖੁਦਾ ਦੇ ਭਜਨ ਗਾਈਏ, ਮਹਿਮਾ ਕਰੀਏ। ਔਰ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹਨੂੰ ਅਸੀਂ ਕਹਿੰਦੇ ਆ ਕਿ ਤੁਸੀਂ ਨਸ਼ੇ ਤੋਂ ਦੂਰ ਰਹੋ ਔਰ ਖੁਦਾ ਵੱਲ ਵਧਦੇ ਜਾਓ।
ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਸੋ ਕ੍ਰਿਸਮਸ ਦੀਆਂ ਆਪ ਸਭ ਨੂੰ ਬਹੁਤ ਜ਼ਿਆਦਾ ਮੁਬਾਰਕਾਂ, ਤੁਹਾਡੇ ਪਰਿਵਾਰਾਂ ਨੂੰ, ਤੁਹਾਡੇ ਇਲਾਕਿਆਂ ਨੂੰ।
ਤੇ ਪੂਰੇ ਦੇਸ਼ ਨੂੰ, ਪੂਰੇ ਵਰਲਡ ਦੇ ਵਿੱਚ ਯੀਸ਼ੂ ਮਸੀਹ ਦਾ ਜਨਮ ਦਿਨ ਮਨਾਇਆ ਗਿਆ ਔਰ ਅੱਜ ਬਹੁਤ ਹੀ ਵੱਡਾ ਖੁਸ਼ੀ ਦਾ ਦਿਨ ਆ ਕਿ ਪ੍ਰਭੂ ਯੀਸ਼ੂ ਮਸੀਹ ਸਿਰਫ ਔਰ ਸਿਰਫ ਸਾਡੇ ਜੀਵਨ ਨੂੰ ਬਦਲਣ ਦੇ ਲਈ ਆਏ, ਸਿਰਫ ਸਾਨੂੰ ਇਨਸਾਨੀਅਤ ਦਾ ਦੱਸਣ ਦੇ ਲਈ ਆਏ ਕਿ ਸੱਚਮੁੱਚ ਪਰਮੇਸ਼ਵਰ ਨੇ ਜਗਤ ਦੇ ਨਾਲ ਇੰਨਾ ਜ਼ਿਆਦਾ ਪ੍ਰੇਮ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਪ੍ਰਭੂ ਯੀਸ਼ੂ ਮਸੀਹ ਸਾਡੇ ਲਈ ਦੇ ਦਿੱਤਾ। ਔਰ ਅੱਜ ਜੋ ਕੋਈ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰੇਗਾ, ਉਹ ਨਾਸ਼ ਨਹੀਂ ਹੋਏਗਾ, ਉਹ ਬਚਾਇਆ ਜਾਏਗਾ। ਯੀਸ਼ੂ ਮਸੀਹ ਇਸ ਕਰਕੇ ਆਏ, ਨਾ ਸਾਡਾ ਧਰਮ ਬਦਲਿਆ ਗਿਆ, ਨਾ ਜਾਤ ਬਦਲੀ ਗਈ। ਯੀਸ਼ੂ ਮਸੀਹ ਇਸ ਕਰਕੇ ਆਏ ਤਾਂ ਕਿ ਜਿਹੜਾ ਸਾਡਾ ਜੀਵਨ ਪਾਪ ਦੇ ਵਿੱਚ ਆ, ਸਾਨੂੰ ਸਾਡੇ ਪਾਪਾਂ ਤੋਂ, ਪੂਰੇ ਸੰਸਾਰ ਨੂੰ ਸਾਰੇ ਪਾਪਾਂ ਤੋਂ ਆਜ਼ਾਦ ਕਰ ਸਕੇ। ਸੋ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਆਪ ਸਭ ਨੂੰ ਬੜਾ ਆਸ਼ੀਸ਼ ਭਰਿਆ ਹੋਵੇ। ਆਪ ਸਭ ਨੂੰ ਜੈ ਮਸੀਹ ਦੀ। God bless you. ਪ੍ਰਭੂ ਆਪ ਨੂੰ ਬੜੀ ਆਸ਼ੀਸ਼ ਦੇਵੇ। ਧੰਨਵਾਦ ਜੀ।
ਸਰ, ਅੱਜ ਦਾ ਜਿਹੜਾ 25 ਦਸੰਬਰ ਵੱਡਾ ਦਿਨ ਮਨਾਇਆ ਜਾਂਦਾ, ਉਹਦੇ ਬਾਰੇ ਸਾਨੂੰ ਦੱਸੋ।
ਸੋ 25 ਦਸੰਬਰ ਦੇ ਬਾਰੇ ਜੇ ਮੇਰੇ ਕੋਲ ਪੁੱਛੋਗੇ ਤਾਂ ਮੈਂ ਕਹਿਣਾ 25 ਦਸੰਬਰ ਬੱਲੇ ਬੱਲੇ, ਹਾਲੇਲੂਇਆ, ਸੋ ਸੱਚਮੁੱਚ ਪੂਰੇ ਵਰਲਡ ਦੇ ਵਿੱਚ 25 ਦਸੰਬਰ ਬੱਲੇ ਬੱਲੇ ਹੁੰਦਾ ਵਾ।
ਹਾਲੇਲੂਇਆ।
ਇਹ ਯਿਸੂ ਮਸੀਹ ਦਾ ਜਨਮ ਦਿਹਾੜਾ ਵਾ। ਇਸ ਦਿਨ ਯਿਸੂ ਮਸੀਹ ਬੱਚੇ ਦੇ ਰੂਪ ਦੇ ਵਿੱਚ ਸਵਰਗ ਨੂੰ ਛੱਡ ਕੇ ਯਿਸੂ ਮਸੀਹ ਨੇ ਖੁਰਲੀ ਵਿੱਚ ਜਨਮ ਲੈ ਲਿਆ, ਪੂਰੀ ਮਾਨਵ ਜਾਤੀ ਦੀ ਮੁਕਤੀ ਦੇ ਲਈ, ਪੂਰੀ ਮਾਨਵ ਜਾਤੀ ਨੂੰ ਬਚਾਉਣ ਦੇ ਲਈ। ਪਹਿਲਾਂ ਜਿਸ ਤਰ੍ਹਾਂ ਬਲੀਆਂ ਦਿੱਤੀਆਂ ਜਾਂਦੀਆਂ ਸੀ, ਬਲੀਆਂ ਦੇ ਕੇ ਕਹਿੰਦੇ ਸੀ ਸਾਡੇ ਪਾਪ ਮਾਫ ਹੋ ਗਏ, ਪਰ ਯਿਸੂ ਮਸੀਹ ਸਾਡੇ ਸਭਨਾਂ ਦੀ ਬਲੀ ਦੇ ਲਈ ਖੁਰਲੀ ਦੇ ਵਿੱਚ ਪੈਦਾ ਹੋ ਗਿਆ। ਇਸ ਕਰਕੇ ਪੂਰੇ ਵਰਲਡ ਦੇ ਵਿੱਚ, ਇਕੱਲੇ ਅੰਮ੍ਰਿਤਸਰ 'ਚ ਨਹੀਂ, ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਮਹੀਨਾ ਪਹਿਲਾਂ ਹੀ ਧੂਮ ਧੜੱਕੇ ਨਾਲ ਮਨਾਇਆ ਜਾਂਦਾ, ਕਿਉਂਕਿ ਮੁਕਤੀਦਾਤਾ ਨੇ ਸਾਨੂੰ ਮੁਕਤੀ ਦਿੱਤੀ ਹੈ। ਇਸ ਕਰਕੇ ਇੰਨੀ ਖੁਸ਼ੀ ਹੁੰਦੀ ਹੈ, ਇੰਨਾ ਆਨੰਦ ਸਾਨੂੰ ਹੁੰਦਾ ਵਾ।
ਜਿੰਨੀ ਖੁਸ਼ੀ ਦੇ ਨਾਲ ਅੱਜ ਦਾ ਦਿਹਾੜਾ ਮਨਾਇਆ ਗਿਆ, ਕਿੰਨੇ ਦਿਨ ਪਹਿਲਾਂ ਇਸ ਚੀਜ਼ ਦੀ ਤਿਆਰੀ ਕਰਨੀ ਸ਼ੁਰੂ ਕੀਤੀ ਤੁਸੀਂ?
ਸਾਡੀ ਪੂਰਾ ਮਹੀਨਾ ਹੀ ਇਹ ਤਿਆਰੀ, ਜਦੋਂ ਪਹਿਲੀ ਦਸੰਬਰ ਚੜ੍ਹਦਾ ਨਾ, ਉਦੋਂ ਸਾਡੀ ਤਿਆਰੀ ਸ਼ੁਰੂ ਹੋ ਜਾਂਦੀ ਆ, ਖੁਸ਼ੀਆਂ ਦੇ ਦਿਨ ਸ਼ੁਰੂ ਹੋ ਜਾਂਦੇ ਜੀ।
ਕਿੱਥੋਂ ਕਿੱਥੋਂ ਦੀ ਸੰਗਤ ਤੇ ਕਿੱਥੋਂ ਕਿੱਥੋਂ ਦੇ ਬੱਚਿਆਂ ਨੇ ਆਣ ਕੇ ਪਾਰਟਿਸਪੇਸ਼ਨ ਕੀਤੀ?
ਇਹ ਸੰਗਤਾਂ ਸਾਡੇ ਵਿੱਚ ਮਜੀਠੇ ਤੋਂ, ਸੁਲਤਾਨਵਿੰਡ ਤੋਂ, ਮੁਸਤਫਾਬਾਦ ਤੋਂ, ਤੁੰਗਬਾਲਾ ਦੇ ਵੱਖ-ਵੱਖ ਏਰੀਆ ਤੋਂ, ਨੰਗਲੀ ਤੋਂ ਅਤੇ ਹੋਰ ਵੀ ਬਹੁਤ ਸਾਰੇ ਅੰਮ੍ਰਿਤਸਰ ਦੇ ਵੱਖਰੇ ਵੱਖਰੇ ਏਰੀਆ ਤੋਂ ਇਸ ਜਗ੍ਹਾ ਤੇ ਸੰਗਤਾਂ ਪਹੁੰਚੀਆਂ। ਉਹਨਾਂ ਸਭਨਾਂ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਇਸ ਖੁਸ਼ੀ ਦੇ ਮੌਕੇ ਤੇ ਇਸ ਦੇ ਜਸ਼ਨ ਦੇ ਵਿੱਚ ਹਿੱਸਾ ਲਿਆ ਵਾ।
ਮਸੀਹ ਭਾਈਚਾਰੇ ਨੂੰ ਕੋਈ ਚੰਗਾ ਸੰਦੇਸ਼ ਜੋ ਤੁਸੀਂ ਆਪਣੇ ਵੱਲੋਂ ਦੇਣਾ ਚਾਹੋਗੇ?
ਮਸੀਹ ਭਾਈਚਾਰੇ ਨੇ ਇੱਕ ਚੰਗਾ ਮੈਸੇਜ ਦੇਣਾ ਚਾਹੁੰਦੇ ਹਾਂ। ਅਸੀਂ ਪ੍ਰਭੂ ਦੇ ਬੰਦੇ ਆ, ਯੀਸ਼ੂ ਦੇ ਲੋਕ ਆ, ਯੀਸ਼ੂ ਦਾ ਨਾਮ ਲੋਕਾਂ ਤੱਕ ਫੈਲਾਈਏ। ਜਿਹੜੇ ਲੋਕ ਨਸ਼ਿਆਂ ਦੇ ਵਿੱਚ ਆ, ਉਹਨਾਂ ਵਾਸਤੇ ਵੱਧ ਤੋਂ ਵੱਧ ਅਰਦਾਸ ਕਰੀਏ ਕਿ ਨਸ਼ਿਆਂ ਤੋਂ ਬਾਹਰ ਆਉਣ, ਚੰਗੀ ਸਿੱਖਿਆ ਬੱਚਿਆਂ ਨੂੰ ਦਈਏ ਤਾਂ ਕਿ ਨਸ਼ਿਆਂ ਤੋਂ ਬਾਹਰ ਆ ਕੇ ਉਹ ਅੱਛੀ ਐਜੂਕੇਸ਼ਨ ਵੱਲ ਵਧਣ ਤੇ ਉੱਚੇ ਅਹੁਦਿਆਂ ਤੇ ਅਪਾਇੰਟ ਹੋ ਸਕਣ। ਉਹ ਵੱਡੇ ਦਿਨ ਦੀਆਂ ਖੁਸ਼ੀਆਂ ਮਨਾਉਣੀਆਂ, ਨੱਚ ਨੱਚ ਕੇ ਧਮਾਲਾਂ ਅੱਜ ਪਾਉਣੀਆਂ। ਵੱਡੇ ਦਿਨ ਦੀਆਂ ਖੁਸ਼ੀਆਂ ਮਨਾਉਣੀਆਂ, ਨੱਚ ਨੱਚ ਕੇ ਧਮਾਲਾਂ ਅੱਜ ਪਾਉਣੀਆਂ। ਉਹ ਵੱਡੇ ਦਿਨ ਦੀਆਂ ਅਤੇ ਨਵੇਂ ਸਾਲ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜੈ ਮਸੀਹ ਦੀ।